ਪੰਜਾਬ ਦੇ ਕਲਾਕਾਰਾਂ ਨੇ ਪਿਛਲੇ ਪੰਦਰਾਂ ਸੋਲਾਂ ਦਿਨਾਂ 'ਚ ਜਿਹੜਾ ਰੋਲ ਨਿਭਾਇਆ, ਭੂਮਿਕਾ ਨਿਭਾਈ ਹੈ, ਉਹ ਬੜੀ ਸ਼ਲਾਘਾਯੋਗ ਹੈ।
ਪੰਜਾਬ ਦੇ ਜਿਹੜੇ ਸਿੰਗਰ ਨੇ, ਚਾਹੇ ਐਕਟਰ ਨੇ, ਜਾਂ ਸਾਡੇ ਇਹ ਪੰਜਾਬ ਦੇ ਜਿਹੜੀ ਸਾਡੀ ਕਰੀਮ ਹੈ, ਸਾਡੇ ਧੀਆਂ ਪੁੱਤ ਨੇ, ਪੰਜਾਬੀ ਸੱਭਿਆਚਾਰ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਲੋਕ ਆ, ਉਹ ਵਧਾਈ ਦੇ ਪਾਤਰ ਨੇ, ਪ੍ਰਸ਼ੰਸਾ ਦੇ ਪਾਤਰ ਨੇ ਤੇ ਉਹਨਾਂ ਦੀ ਜਿੰਨੀ ਤਾਰੀਫ ਕਰੋ ਘੱਟ ਆ। ਇਹ ਉਹ ਲੋਕ ਨੇ ਜਦੋਂ ਤੇਰਾਂ ਮਹੀਨੇ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ, ਸ਼ੰਭੂ, ਸਿੰਘੂ, ਗਾਜ਼ੀਪੁਰ, ਟਿਕਰੀਪੁਰ ਜਿਹੜਾ ਚੱਲਿਆ ਗਿਆ ਸੀ, ਉਦੋਂ ਵੀ ਇਹਨਾਂ ਨੇ ਡਟ ਕੇ ਹਨਾ ਹਰ ਤਰ੍ਹਾਂ ਦੀ ਮਦਦ ਕੀਤੀ ਸੀ। ਚਾਹੇ ਗੁਰਦਾਸ ਮਾਨ ਸਾਹਿਬ ਸੀ, ਉਹ ਵੱਖਰੀ ਗੱਲ ਹੈ ਕਿ ਉਸ ਮੌਕੇ ਜਿਹੜੀ ਭੀੜ ਸੀ ਉਹਨੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਦਿਲਜੀਤ ਦੋਸਾਂਝ ਸੀ, ਉਹਨਾਂ ਨੇ ਪੰਜ ਕਰੋੜ ਦੀ ਆਫਰ ਦਿੱਤੀ ਹੈਗੀ ਆ, ਪਰ ਉਹ ਫੰਡ ਕਿਸਾਨ ਆਪਣੇ ਖਾਤਿਆਂ 'ਚ ਨਹੀਂ ਪਵਾ ਸਕਦੇ, ਉਹ ਇੱਕ ਜੁਆਇੰਟ ਖਾਤਾ ਖੋਲ੍ਹਣਾ ਸੀ, ਪਰ ਉਹਨੇ ਤੇ ਨਹੀਂ ਨਾ ਮਨਾ ਕੀਤਾ। ਬਹੁਤ ਸਾਰੇ ਜਿਹੜੇ ਪੰਜਾਬ ਦੇ ਜਿਹੜੇ ਸਿੰਗਰ ਸੀ, ਐਕਟਰ ਸੀ, ਉਹ ਦੇਸ਼ ਦੀਆਂ ਵੱਖ-ਵੱਖ ਏਜੰਸੀਆਂ ਦੇ ਨਿਸ਼ਾਨੇ ਤੇ ਆ ਗਏ ਸੀ। ਕਈਆਂ ਨੂੰ ਤਲਬ ਕੀਤਾ ਗਿਆ, ਕਈਆਂ ਨੂੰ ਨੋਟਿਸ ਕੱਢੇ ਗਏ ਨੇ, ਕਿਸਾਨ ਖੜੇ ਵੀ ਉਹਨਾਂ ਦੇ ਹੱਕ ਦੇ ਵਿੱਚ ਆ। ਚਾਹੇ ਉਹ ਰਣਜੀਤ ਬਾਵਾ ਵਾ, ਚਾਹੇ ਉਹ ਦਲਜੀਤ ਹੋਣੀ ਆ, ਚਾਹੇ ਹੋਰ ਜਿਹੜੇ ਸਿੰਗਰ ਨੇ, ਉਹ ਪ੍ਰੋਗਰਾਮ ਤੇ ਲੱਗੇ ਹੋਏ ਨੇ, ਪਰ ਉਹਨਾਂ ਨੇ ਆਪਣੀਆਂ ਟੀਮਾਂ ਭੇਜੀਆਂ, ਚਾਹੇ ਅਮਰਿੰਦਰ ਗਿੱਲ ਆ। ਉਹ ਸਲਮਾਨ ਖਾਨ ਦਾ ਬੋਲਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਪਰ ਜਿਵੇਂ ਉਹਨਾਂ ਨੇ ਪੰਜਾਬੀਆਂ ਦੇ, ਸਿੱਖਾਂ ਦੇ ਸੋਹਲੇ ਗਾਏ ਨੇ, ਜਸ ਗਾਏ ਨੇ, ਕਮਾਲ ਦੀ ਉਹਨਾਂ ਨੇ ਉਹਨਾਂ ਨੇ ਡਿਫਾਈਨਡ ਕੀਤਾ ਹੈਗਾ।
ਪੰਜਾਬ ਦੀ ਔਖੀ ਘੜੀ ਦੇ ਵਿੱਚ ਉੱਠੇ ਮਦਦਗਾਰਾਂ ਦੇ ਹੱਥਾਂ 'ਚ ਜਿੱਥੇ ਗਿਣਤੀ ਕੀਤੀ ਜਾਵੇਗੀ ਕਿ ਕੌਣ-ਕੌਣ ਬੌੜਿਆ ਇਸ ਔਖੀ ਘੜੀ ਦੇ ਵਿੱਚ ਬਾਂਹ ਫੜਨ ਦੇ ਲਈ, ਉੱਥੇ ਪੰਜਾਬ ਦੇ ਕਲਾਕਾਰਾਂ ਨੂੰ ਵੀ ਚੰਗੇ ਸ਼ਬਦਾਂ 'ਚ ਯਾਦ ਕੀਤਾ ਜਾਣਾ ਹੈ। ਹਾਲੇ ਪੰਜਾਬ ਸੰਭਲਿਆ ਨਹੀਂ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀ ਲੋੜ ਪੈਣੀ ਹੈ ਲੋੜਵੰਦਾਂ ਨੂੰ ਮਦਦ ਕਰਨ ਦੀ, ਪਰ ਪੰਜਾਬ ਦੇ ਕਲਾਕਾਰਾਂ ਨੇ ਪਿਛਲੇ ਪੰਦਰਾਂ ਸੋਲਾਂ ਦਿਨਾਂ 'ਚ ਜਿਹੜਾ ਰੋਲ ਨਿਭਾਇਆ, ਭੂਮਿਕਾ ਨਿਭਾਈ ਹੈ, ਉਹ ਬੜੀ ਸ਼ਲਾਘਾਯੋਗ ਹੈ। ਹਾਲਾਂਕਿ ਕੁਝ ਕੁ ਕਲਾਕਾਰਾਂ ਦਾ ਵਿਰੋਧ ਇਸ ਕਰਕੇ ਵੀ ਹੋਇਆ ਕਿ ਜਿੱਥੇ ਲੋੜਵੰਦਾਂ ਨੂੰ ਉਹਨਾਂ ਬੇੜੀਆਂ ਦੀ ਬੇੜਿਆਂ ਦੀ ਲੋੜ ਸੀ ਜਾਂ ਕਿਸ਼ਤੀਆਂ ਦੀ ਲੋੜ ਸੀ, ਉੱਥੇ ਉਹਨਾਂ ਨੇ ਸਿਰਫ ਰੀਲਾਂ ਤੇ ਫੋਟੋਆਂ ਬਣਾਉਣ ਖਾਤਰ ਹੀ ਜਿਹੜੀ ਹੈ ਗੱਲ ਕੀਤੀ ਹੈ, ਔਰ ਉੱਥੇ ਲੋਕ ਆ ਜਿਹੜੇ ਵੇਖਦੇ ਰਹਿ ਗਏ ਇੱਕ ਦੂਜੇ ਦੇ ਮੂੰਹਾਂ ਵੱਲ ਕਿ ਸਿੰਗਰ ਤਾਂ ਪਿਕਨਿਕ ਸਪੌਟ ਸਮਝੀ ਬੈਠੇ ਹੈ। ਪਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਵੱਡੀ ਗਿਣਤੀ 'ਚ ਕਲਾਕਾਰ ਨੇ ਜਿਨ੍ਹਾਂ ਨੂੰ ਅੱਜ ਸ਼ਾਬਾਸ਼ ਦੇਣੀ ਬਣਦੀ ਹੈ, ਲਗਾਤਾਰ ਉਹ ਟਰੈਕਟਰਾਂ ਨਾਲ ਤੇ ਹੋਰ ਕਈ ਸਾਧਨਾਂ ਨਾਲ ਸੇਵਾ 'ਚ ਲੱਗੇ ਹੋਏ ਨੇ। ਕਲਾਕਾਰਾਂ ਨੂੰ ਸਮਰਪਿਤ ਅਸੀਂ ਇੱਥੇ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਕਲਾਕਾਰ ਕਿਸਾਨੀ ਅੰਦੋਲਨ ਦੀ ਤਰਜ਼ ਦੇ ਉੱਤੇ ਹੀ ਹੜ੍ਹਾਂ ਦੇ ਮੌਕੇ ਦੇ ਉੱਤੇ ਵੀ ਲੋਕਾਂ ਦੇ ਕੰਮ ਆ ਰਹੇ ਨੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਨੇ। ਅਸੀਂ ਸਾਰੀ ਗੱਲ ਕਰਾਂਗੇ ਕਿ ਹੁਣ ਤੱਕ ਦੀ ਸਥਿਤੀ ਵਿੱਚ ਕਲਾਕਾਰਾਂ ਨੇ ਕਿਵੇਂ ਕਿਵੇਂ ਰੋਲ ਨਿਭਾਇਆ। ਆ ਭੁੱਲਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਵੇਖਿਆ ਗਿਆ ਤਸਵੀਰਾਂ ਵੀ ਆਪਣੇ ਆਪ 'ਚ ਬੋਲ ਰਹੀਆਂ ਨੇ, ਪਰ ਕੁਝ ਕਲਾਕਾਰ ਹੁੰਦੇ ਆ ਉਹ ਤਸਵੀਰ ਵੀ ਆਪਣੇ ਪੇਜਾਂ ਤੇ ਪਾਉਣੀ ਜ਼ਰੂਰੀ ਨਹੀਂ ਸਮਝਦੇ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਪਹਿਲਾਂ ਮਦਦ ਕਰੀਏ।
ਤਾਂ ਪਿਛਲੇ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਜੋ ਕਲਾਕਾਰਾਂ ਨੇ ਰੋਲ ਨਿਭਾਇਆ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਿਹੜੀ ਸੇਵਾ ਹੁੰਦੀ ਨਾ, ਉਹ ਕਦੀ ਦਿਖਾਵੇ ਦਾ ਪਾਤਰ ਨਹੀਂ ਹੁੰਦੀ, ਜਾਂ ਜਿਹੜਾ ਦਾਨ ਹੁੰਦਾ ਦਿਖਾਵੇ ਦੀ ਪਾਤਰ ਨਹੀਂ ਹੁੰਦੀ। ਸੇਵਾ ਜਿਹੜਾ ਬੰਦਾ ਕਰਦਾ ਉਹ ਦਿਲੋਂ ਕਰਦਾ, ਤਨੋਂ ਕਰਦਾ, ਮਨੋਂ ਕਰਦਾ ਨਾ। ਤੇ ਇਸ ਕਰਕੇ ਉਹ ਜਿਹੜੇ ਇੱਦਾਂ ਦੇ ਜਿਹੜੇ ਲੋਕ ਹੁੰਦੇ ਨਾ, ਉਹ ਬਹੁਤ ਘੱਟ ਹੁੰਦੇ ਨੇ, ਉਹ ਰੱਬੀ ਰੂਪ ਲੋਕ ਹੁੰਦੇ ਨੇ, ਜਿਹੜਾ ਆਪਣਾ ਫਰਜ਼ ਸਮਝਦੇ ਨੇ, ਆਪਣੀ ਜ਼ਿੰਮੇਵਾਰੀ ਸਮਝਦੇ ਨੇ ਔਰ ਬਾਬੇ ਨਾਨਕ ਦਾ ਫਲਸਫਾ ਸਮਝਦੇ ਹੈਗੇ ਨੇ ਜਾਂ ਗੁਰੂ ਸਾਹਿਬਾਨ ਦਾ ਫਲਸਫਾ ਸਮਝਦੇ ਹੈਗੇ ਨੇ ਕਿ ਸਾਨੂੰ ਜੋ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਕੁਝ ਕੌਮ ਦੇ ਲੇਖੇ, ਕੁਝ ਮਾਨਵਤਾ ਦੇ ਕੌਮੀ ਲੇਖੇ ਲਾਉਣੀ ਹੁੰਦੀ ਹੈ। ਇਹ ਨਹੀਂ ਕਿ ਆਪਾਂ ਦਾਨ ਕਰਕੇ ਤੇ ਦੂਜਾ ਜੀ ਫਿਰ ਉਹ ਆਪਾਂ ਸੋਲੇ ਵੀ ਜੱਸ ਵੀ ਖੱਟੀਏ ਨਾ। ਔਰ ਪਰ ਜਿਹੜਾ ਸਵਾਲ ਇਹ ਨਾ ਕਿ ਇਸ ਔਖੀ ਘੜੀ ਦੇ ਵਿੱਚ ਪੰਜਾਬੀ ਤੇ ਹੈ ਹੀ ਹੈ ਸਾਰੇ, ਪੰਜਾਬੀ ਤੇ ਵਧਾਈ ਦੇ ਪਾਤਰ ਨੇ, ਪਰ ਜਿਹੜੀ ਪੰਜਾਬੀ ਕੌਮ ਦੇ ਵਿੱਚ ਜਿਹੜੇ ਸਾਡੇ ਸਿਰ ਕੱਢ ਵੱਖ-ਵੱਖ ਫੀਲਡਾਂ ਦੇ ਜਿਹੜੇ ਲੋਕ ਨੇ, ਉਹਨਾਂ ਵਿੱਚੋਂ ਅਗਰ ਗੱਲ ਕੀਤੀ ਜਾਵੇ ਨਾ ਤੇ ਪੰਜਾਬ ਦੇ ਜਿਹੜੇ ਸਿੰਗਰ ਨੇ, ਚਾਹੇ ਐਕਟਰ ਨੇ, ਜਾਂ ਸਾਡੇ ਇਹ ਪੰਜਾਬ ਦੇ ਜਿਹੜੇ ਸਾਡੀ ਕਰੀਮ ਆ, ਸਾਡੇ ਧੀਆਂ ਪੁੱਤ ਨੇ, ਪੰਜਾਬੀ ਸੱਭਿਆਚਾਰ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਲੋਕ ਆ, ਉਹ ਵਧਾਈ ਦੇ ਪਾਤਰ ਨੇ, ਪ੍ਰਸ਼ੰਸਾ ਦੇ ਪਾਤਰ ਨੇ ਤੇ ਉਹਨਾਂ ਦੀ ਜਿੰਨੀ ਤਾਰੀਫ ਕਰੋ ਘੱਟ ਆ। ਉਹਨਾਂ ਸਾਰਿਆਂ ਨੂੰ ਸਲਾਮ ਕਰਨਾ ਬਣਦਾ ਹੈਗਾ। ਇਹ ਉਹ ਲੋਕ ਨੇ ਜਦੋਂ ਤੇਰਾਂ ਮਹੀਨੇ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ, ਸ਼ੰਭੂ, ਸਿੰਘੂ, ਗਾਜੀਪੁਰ, ਟਿਕਰੀਪੁਰ ਜਿਹੜਾ ਚੱਲਿਆ ਗਿਆ ਸੀ, ਉਦੋਂ ਵੀ ਇਹਨਾਂ ਨੇ ਡਟ ਕੇ ਹਨਾ ਹਰ ਤਰ੍ਹਾਂ ਦੀ ਮਦਦ ਕੀਤੀ ਸੀ, ਆਰਥਿਕ ਤੌਰ ਤੇ, ਜਿਸਮਾਨੀ ਤੌਰ ਤੇ, ਮਾਨਸਿਕ ਤੌਰ ਤੇ। ਕਿੰਨੇ ਗਾਣੇ ਕੱਢੇ ਸੀ, ਕਿੰਨੇ ਗਾਣੇ ਹਿੱਟ ਹੋਏ ਸੀ, ਕਿੰਨੇ ਗਾਣੇ, ਉਹ ਗਾਣੇ ਨਹੀਂ ਸੀ, ਉਹ ਵਾਰਾਂ ਸੀ, ਉਹ ਜੋਸ਼ ਭਰਦੀਆਂ ਸੀ। ਉਹ ਉਹ ਗੀਤਕਾਰ ਵੀ ਕਮਾਲ ਦੇ ਸੀ, ਉਹ ਗਾਇਕ ਵੀ ਕਮਾਲ ਦੇ, ਔਰ ਉੱਥੇ ਉਹਨਾਂ ਡੇਰੇ ਲਾਏ। ਚਾਹੇ ਗੁਰਦਾਸ ਮਾਨ ਸਾਹਿਬ ਸੀ, ਉਹ ਵੱਖਰੀ ਗੱਲ ਹੈ ਕਿ ਉਸ ਮੌਕੇ ਜਿਹੜੀ ਭੀੜ ਸੀ ਉਹਨੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਦਿਲਜੀਤ ਦੋਸਾਂਝ ਸੀ, ਉਹਨਾਂ ਨੇ ਪੰਜ ਕਰੋੜ ਦੀ ਆਫਰ ਦਿੱਤੀ ਹੈਗੀ ਆ, ਪਰ ਉਹ ਫੰਡ ਕਿਸਾਨ ਆਪਣੇ ਖਾਤਿਆਂ 'ਚ ਨਹੀਂ ਪਵਾ ਸਕਦੇ, ਉਹ ਇੱਕ ਜੁਆਇੰਟ ਖਾਤਾ ਖੋਲ੍ਹਣਾ ਸੀ, ਪਰ ਉਹਨੇ ਤੇ ਨਹੀਂ ਨਾ ਮਨਾ ਕੀਤਾ ਗਾ। ਉਹ ਤੇ ਇਹਨਾਂ ਦੀ ਆਪਣੀ ਕੋਈ ਅੜਚਨਾ ਸੀ, ਇਸ ਕਰਕੇ ਨਹੀਂ ਪੈਸੇ ਲਏ, ਪਰ ਬੰਦੇ ਨੇ ਕਹਿ ਦਿੱਤਾ ਔਰ ਮੁੱਕਰਿਆ ਨਹੀਂ ਉਹ ਬੰਦਾ। ਔਰ ਉਸ ਸਮੇਂ ਬਹੁਤ ਸਾਰੇ ਜਿਹੜੇ ਪੰਜਾਬ ਦੇ ਜਿਹੜੇ ਸਿੰਗਰ ਸੀ, ਐਕਟਰ ਸੀ, ਉਹ ਦੇਸ਼ ਦੀਆਂ ਵੱਖ-ਵੱਖ ਏਜੰਸੀਆਂ ਦੇ ਨਿਸ਼ਾਨੇ ਤੇ ਆ ਗਏ ਸੀ। ਕਈਆਂ ਨੂੰ ਤਲਬ ਕੀਤਾ ਗਿਆ, ਕਈਆਂ ਨੂੰ ਨੋਟਿਸ ਕੱਢੇ ਗਏ ਨੇ, ਕਿਸਾਨ ਖੜੇ ਵੀ ਉਹਨਾਂ ਦੇ ਹੱਕ ਦੇ ਵਿੱਚ ਹੈਗੇ, ਪਰ ਉਹ ਪਿੱਛੇ ਨਹੀਂ ਹਟਿਆ ਗਏ। ਹਾਲਾਂਕਿ ਜਦੋਂ ਪਿੱਛੇ ਜੇ ਜਦੋਂ ਰੌਲਾ ਪਿਆ ਦੁਬਾਰਾ, ਜਦੋਂ ਇੱਥੇ ਸ਼ੰਭੂ ਲੱਗਾ ਹੈਗਾ, ਉਹ ਘੱਟ ਆਏ ਸੀ, ਕਿਉਂਕਿ ਉਹਦੇ 'ਚ ਕਿਸਾਨੀ ਵੀ ਪਿੱਛੇ ਹਟ ਗਈ ਸੀ ਉਹਨਾਂ ਤੋਂ, ਵੀ ਅਸੀਂ ਕਿਸਾਨ ਪੁੱਤ ਹੋਣ ਦਾ ਫਰਜ਼ ਨਿਭਾਇਆ, ਪੰਜਾਬੀ ਪੁੱਤ ਹੋਣ ਦਾ ਫਰਜ਼ ਨਿਭਾਇਆ, ਤੇ ਸਾਡੇ ਤੇ ਬਿਪਤਾ ਪਈ ਤੇ ਤੁਹਾਡੇ ਕੋਲ ਡਟ ਕੇ ਜਿਹੜੀ ਹਮਾਇਤ ਨਹੀਂ ਕੀਤੀ ਗਈ। ਫਿਰ ਠੀਕ ਹੈ, ਮੀਡੀਆ ਕਹਿੰਦੇ ਸੀ ਕਿ ਹੋਮਲੈਂਡ ਵਾਲਿਓ ਥੱਲੇ ਆ ਜਾਓ, ਥੱਲੇ ਆ ਜਾਓ ਨਾ, ਪਰ ਉਹਨਾਂ ਨੂੰ ਤੇ ਬਾਂਹ ਫੜਨ ਵਾਲਾ ਹੁੰਦਾ ਨਾ, ਜੇ ਉਹ ਆਉਂਦੇ ਨੇ ਤੇ ਹੱਥ ਨੂੰ ਹੱਥ ਹੁੰਦਾ ਨਾ, ਸਹਾਰਾ, ਬਾਹਾਂ ਨੂੰ ਬਾਹਾਂ ਹੁੰਦੀਆਂ ਨਾ।
ਇੱਕ ਦੂਜੇ ਦਾ ਸਹਾਰਾ,
ਪਰ ਫਿਰ ਵੀ ਉਹਨਾਂ ਨੇ ਪੰਜਾਬੀ ਹੋਣ ਦਾ ਜਿੱਥੇ ਵੀ ਮੌਕਾ ਮਿਲਿਆ, ਪੰਜਾਬ ਦੇ ਸਿੰਗਰ ਕਿੰਨੇ ਕਿਹੜੇ ਕਿਹੜੇ ਆਪਾਂ ਸਿੰਗਰ ਦਾ ਨਾਮ ਲਵਾਂਗੇ ਜਾਂ ਕਿਹੜਾ ਕਿਹੜਾ ਰਹਿ ਜਾਊਗਾ ਨਾ, ਰਹਿ ਵੀ ਸਕਦੇ ਨੇ, ਪਰ ਜਿੰਨਾ ਵੀ, ਔਰ ਸਭ ਤੋਂ ਵੱਡੀ ਗੱਲ ਇਸ ਟਾਈਮ ਕਈਆਂ ਦੇ ਵਰਲਡ ਟੂਰ ਉਹ ਫਿਕਸ ਨੇ ਹਨਾ, ਚਾਹੇ ਉਹ ਰਣਜੀਤ ਬਾਵਾ ਵਾ, ਚਾਹੇ ਉਹ ਦਲਜੀਤ ਹੋਣੀ ਆ, ਚਾਹੇ ਹੋਰ ਜਿਹੜੇ ਸਿੰਗਰ ਨੇ, ਉਹ ਪ੍ਰੋਗਰਾਮ ਤੇ ਲੱਗੇ ਹੋਏ ਨੇ, ਪਰ ਉਹਨਾਂ ਨੇ ਆਪਣੀਆਂ ਟੀਮਾਂ ਭੇਜੀਆਂ, ਚਾਹੇ ਅਮਰਿੰਦਰ ਗਿੱਲ ਆ, ਉਹਨਾਂ ਨੇ ਆਪਣੀਆਂ ਟੀਮਾਂ ਭੇਜੀਆਂ।
ਕੁਝ ਨਾਮ ਰਹਿ ਵੀ ਸਕਦੇ ਆ।
ਉਹਨਾਂ ਨੇ ਜਿਹੜੇ ਐਨ ਜੀ ਓ ਨੇ ਦੋ ਟੌਪ ਦੇ ਨੇ, ਇੱਕ ਤੇ ਖਾਲਸਾ ਏਡ ਔਰ ਖਾਲਸਾ ਏਡ ਚੋਂ ਨਿਕਲੀ ਗਲੋਬਲ ਸਿੱਖ ਨਾ, ਉਹਨਾਂ ਦੇ ਜ਼ਰੀਏ। ਹੁਣ ਤੇ ਦਲਜੀਤ ਦੀ ਮੈਨੇਜਰ ਜਿਹੜੀ ਉਹ ਸੋਨਾਲੀ ਸਿੰਘ ਆ, ਉਹ ਖੁਦ ਆਈ ਹਨਾ।
ਜੀ,
ਉਸ ਤੋਂ ਬਾਅਦ ਤੁਸੀਂ ਦੇਖੋ ਸਲਮਾਨ ਖਾਨ ਦਾ ਬੋਲਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਆ, ਸੰਕੇਤ ਵੱਡਾ, ਇਸ਼ਾਰਾ ਵੱਡਾ।
ਸੰਕੇਤ ਵੱਡੇ।
ਔਰ ਜਿਵੇਂ ਉਹਨਾਂ ਨੇ ਪੰਜਾਬੀਆਂ ਦੇ, ਸਿੱਖਾਂ ਦੇ ਸੋਹਲੇ ਗਾਏ ਨੇ, ਜਸ ਗਾਏ ਨੇ, ਕਮਾਲ ਦੀ ਉਹਨਾਂ ਨੇ ਉਹਨਾਂ ਨੇ ਡਿਫਾਈਨਡ ਕੀਤਾ ਹੈਗਾ। ਹਾਲਾਂਕਿ ਸ਼ਾਇਦ ਮੈਨੂੰ ਲੱਗਦਾ ਕਿ ਉਹ ਇੱਕ ਸ਼ਬਦ ਭੁੱਲ ਗਏ ਨੇ ਕਿ ਇਹ ਉਹਨਾਂ ਵੈਸੇ ਉਹਨੇ ਸੈਕਰੀਫਾਈਸ ਕਹਿਣਾ ਚਾਹੀਦਾ ਉਹਨਾਂ ਹੈ ਨਾ, ਉਹ ਵੀ ਜਿੰਨੀ ਇਹ ਕੌਮ 'ਚ ਸੈਕਰੀਫਾਈਸ ਆ ਕੁਰਬਾਨੀਆਂ ਦੇ ਮਸਲੇ ਦੇ ਵਿੱਚ ਆ, ਸ਼ਾਇਦ ਬੰਦਾ ਬੋਲਦਾ ਬੋਲਦਾ ਰਹਿ ਜਾਂਦਾ, ਪਰ ਉਹਨਾਂ ਨੇ ਸਾਰੀ ਗੱਲ ਲੰਗਰ ਤੇ ਹੀ ਰੱਖੀ ਆ। ਪਰ ਉਹ ਵੱਡੀ ਗੱਲ ਹੈ ਕਿ ਜਿਹੜੀ ਕੌਮ ਕਿਤੇ ਵੀ, ਔਰ ਇੱਕ ਹਿੰਦੂ ਭਾਈਚਾਰੇ ਦੀ ਵੀ ਇੱਕ ਸਟੇਟਮੈਂਟ ਆ ਰਹੀ ਇਹਨਾਂ ਦਿਨਾਂ ਦੇ ਵਿੱਚ ਕਿ ਜੀ ਉਹ ਗੁਰੂ ਦਰਬਾਰ ਸਾਹਿਬ ਗਏ ਕਿ ਉੱਥੇ ਤੁਸੀਂ ਤੁਸੀਂ ਭਾਵੇਂ ਪੰਜ ਰੁਪਏ ਦਾ ਪ੍ਰਸ਼ਾਦ ਲਓ ਜਾਂ ਪੰਜ ਸੌ ਰੁਪਏ ਦਾ ਲਓ, ਤੁਹਾਨੂੰ ਇੱਕੋ ਲਾਈਨ 'ਚ ਜਾਣਾ ਪੈਂਦਾ ਹੈ ਨਾ। ਉਹ ਕਹਿੰਦਾ ਕਿ ਸਾਡੇ ਕਈ ਇਹੋ ਜਿਹੇ ਧਾਰਮਿਕ ਸਥਾਨ ਨੇ, ਜੇ ਪੰਜ ਵਾਲੀ ਲਾਈਨ ਵੱਖਰੀ ਤੇ ਪੰਜ ਲੱਖ ਵਾਲੀ ਵੱਖਰੀ ਹੈਗੀ ਨਾ। ਮਤਲਬ ਸਿੱਖ ਕੌਮ ਨੇ ਜਾਂ ਲੰਗਰ ਪ੍ਰਥਾ ਨੇ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਡਿਫਾਈਨਡ ਕੀਤਾ ਗਿਆ ਕਿ ਕਿੱਡੀ ਮਾਨਵਤਾ ਨੂੰ ਪਿਆਰ ਕਰਨ ਵਾਲੀ ਹੈ ਤੇ ਕਿੰਨੀ ਕੌਮ ਕਿੱਡੀ ਤਗੜੀ ਹੈਗੀ ਹੈ। ਜੋ ਕੁਝ ਉਹ ਸਲਮਾਨ ਖਾਨ ਹੋਣਾ ਨੇ, ਫਿਰ ਪੰਜ ਕਰੋੜ ਰੁਪਈਆ ਅਕਸ਼ੇ ਹੋਣਾ ਦਾ, ਔਰ ਜਿਹੜੀ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕੈਪਟਨ ਨੇ ਹਨਾ, ਉਹ ਉਹਦੇ ਵੱਲੋਂ ਆਉਣਾ ਸ਼੍ਰੇਸ਼ ਅਈਅਰ, ਫਿਰ ਮਨੂ ਭਾਕਰ ਵੱਲੋਂ ਆਉਣਾ ਹਨਾ।
ਸ਼੍ਰੇਯਸ ਅਈਅਰ।
ਮਤਲਬ ਪੂਰੀ ਬਾਲੀਵੁੱਡ ਵੀ, ਭਾਰਤੀ ਸਿੰਘ ਹੋਣੀ, ਕਪਿਲ ਸ਼ਰਮਾ, ਚਲੋ ਤੇ ਪੰਜਾਬੀ ਦੋਨੇ ਨਾ, ਬਾਹਰ ਅਕਸ਼ੇ ਵੀ ਪੰਜਾਬੀ ਆ, ਬਾਕੀ ਲੋਕਾਂ ਨੇ ਜਿਹੜੇ ਗੱਲ ਕੀਤੀ ਇਸ ਔਖੀ ਘੜੀ ਦੇ ਵਿੱਚ ਔਰ ਕਿੰਨਾ ਕੁਝ ਤੁਸੀਂ ਕਰਨ ਔਜਲਾ ਲਾ ਲਓ, ਜੱਸੀ ਜਸਬੀਰ ਲਾ ਲਓ, ਗੁਰਪ੍ਰੀਤ ਘੁੱਗੀ ਲਾ ਲਓ, ਮਨਕੀਰਤ ਔਲਖ ਦੇਖੋ ਕਿੰਨੀ ਉੱਥੇ ਗੁਰਦਾਸਪੁਰ ਹੈ, ਫਿਰ ਗਿੱਪੀ ਗਰੇਵਾਲ ਹੋ ਗਏ, ਮਤਲਬ ਅਣਗਿਣਤ ਆ। ਰੇਸ਼ਮ ਅਨਮੋਲ ਕੁੜੀਆਂ 'ਚ ਤੁਸੀਂ ਲੈ ਲਓ, ਨਿਮਰਤ ਖਹਿਰਾ ਉੱਥੇ ਰਹੀ ਹੈਗੀ ਆ, ਜਾਂ ਹੋਰ ਵੀ ਕੁੜੀਆਂ ਉੱਥੇ ਪੁੱਜੀਆਂ ਹੈਗੀਆਂ ਨੇ, ਉਹਨਾਂ ਨੇ ਵੀ ਜਾ ਜਾ ਕੇ ਲੋਕਾਂ ਦੀ ਜਿਹੜੀ ਮਦਦ ਕੀਤੀ ਹੈਗੀ।
ਕੁੜੀਆਂ 'ਚ ਵੀ
ਮੈਨੂੰ ਲੱਗਦਾ ਕਿ ਇਹ ਜਿਹੜਾ ਜੋਸ਼ ਜਾਂ ਜਜ਼ਬਾ ਪੰਜਾਬੀ ਕੌਮ ਦੇ ਵਿੱਚ ਆ ਐਡਾ ਵੱਡਾ, ਔਰ ਇਹਨਾਂ ਨੂੰ ਵੇਖ ਕੇ ਲੋਕ ਆਪ ਵੀ ਖੜੇ ਹੋਏ ਨੇ ਵੀ ਇਹਨਾਂ ਵੀ ਪੈਰਾਂ 'ਚ ਪੈਰੀ ਚੱਪਲਾਂ ਨਹੀਂ ਪਾਇਆ, ਇਹਨਾਂ ਵੀ ਗੰਦਾ ਪਾਣੀ ਨਹੀਂ ਦੇਖਿਆ, ਆਪ ਉੱਥੇ ਜਾ ਕੇ। ਇਹ ਜਦੋਂ ਇਹਨਾਂ ਦੇ ਜਿਹੜੇ ਸੈਲੀਬ੍ਰਿਟੀ ਲੋਕ ਜਾਂਦੇ ਨਾ, ਮੇਰੇ ਤੇਰੇ ਵੱਲੋਂ ਕਿਸੇ ਮਾਤੜ ਬੰਦੇ ਨੂੰ ਜੱਫੀ ਪਾਉਣੀ ਇੰਨੇ ਮਾਇਨੇ ਨਹੀਂ ਰੱਖਦੀ ਹੈਗੀ, ਹੌਸਲਾ ਦੇਣਾ ਇੰਨੇ ਮਾਇਨੇ ਨਹੀਂ ਰੱਖਦਾ। ਪਰ ਜਦੋਂ ਸਾਡੇ ਹੀਰੋ ਸੈਲੀਬ੍ਰਿਟੀ ਕਿਸੇ ਵੀ ਫੀਲਡ ਦੇ ਵਿੱਚ ਹੋਣ, ਜਦੋਂ ਉਹ ਪੀੜਤਾਂ ਨੂੰ, ਪ੍ਰਭਾਵਿਤ ਲੋਕਾਂ ਨੂੰ ਜੱਫੀ ਪਾਉਂਦੇ, ਗਲ ਦੇ ਵਿੱਚ ਉਹ ਲੈਂਦੇ ਹੈਗੇ ਨੇ ਗਲਾਵੇ ਦੇ ਵਿੱਚ, ਤੇ ਬੰਦੇ ਦੇ ਅੱਧੇ ਦੁੱਖ ਵੰਡੇ ਜਾਂਦੇ ਹੈਗੇ ਨੇ।
ਇੱਕ ਗੱਲ, ਜਿਹੜੇ ਲੋਕ ਹੜ੍ਹ ਪ੍ਰਭਾਵਿਤ ਨੇ ਉਹ ਤਾਂ ਸ਼ੁਕਰਗੁਜ਼ਾਰ ਕਰ ਹੀ ਰਹੇ ਆ, ਤੇ ਜਿਹੜੇ ਜਿੰਨਾਂ ਥਾਵਾਂ ਤੇ ਪਾਣੀ ਨਹੀਂ ਵੀ ਪਹੁੰਚਿਆ ਉਹ ਆਮ ਲੋਕ ਵੀ ਸੇਵਾ ਕਰਨ ਗਏ, ਉਹ ਇੱਕ ਗੱਲ ਇਹ ਵੀ ਮਹਿਸੂਸ ਕਰਦੇ ਆ ਕਿ ਦੇਖੋ ਪੰਜਾਬ ਦੇ ਕਲਾਕਾਰਾਂ ਦੀ ਜਾਂ ਐਕਟਰਾਂ ਦੀ ਕੋਈ ਨਾ ਕੋਈ ਕੰਟਰੋਵਰਸੀ ਵੀ ਅਸੀਂ ਦੇਖਦੇ ਰਹਿੰਦੇ ਆ, ਜਾਂ ਇੱਕ ਦੂਜੇ ਨੂੰ ਅੱਖਾਂ ਵੀ ਕੱਢਦੇ ਆ। ਉਹ ਮਤਭੇਦ ਇੱਕ ਪਾਸੇ ਰੱਖ ਦਿੱਤੇ ਸਾਰਿਆਂ ਨੇ, ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਕਿਹਦੇ ਨਾਲ ਬਣਦੀ ਹੈ ਕਿ ਨਹੀਂ ਬਣਦੀ। ਉਸ ਨਾਲ ਸਾਰਿਆਂ ਦਾ ਨਿਸ਼ਾਨਾ ਇੱਕ ਸੀ, ਟਾਰਗੇਟ ਇੱਕ ਸੀ ਕਿ ਅਸੀਂ ਉਹਨਾਂ ਲੋਕਾਂ ਦੀ ਜਾ ਕੇ ਮਦਦ ਕਰਨੀ ਹੈ, ਚਾਹੇ ਸਾਨੂੰ ਇਕੱਠਿਆਂ ਨੂੰ ਇੱਕੋ ਬੇੜੀ 'ਚ ਸਵਾਰ ਹੋਣਾ ਪਵੇ।
ਉਹ ਵੱਡੀ ਗੱਲ ਹੈਗੀ ਨਾ ਜੀ, ਇਹ ਸਭ ਤੋਂ ਵੱਡੀ ਕਿ ਤੁਸੀਂ ਠੀਕ ਹੈ ਮੌਕੇ ਹੋਰ ਬਥੇਰੇ ਹੈਗੇ ਅੱਖਾਂ ਕੱਢਣ ਦੇ, ਗਾਣਿਆਂ ਦੇ ਵਿੱਚ ਕਿਸੇ ਨੂੰ ਛੋਟਾ ਕਰਨਾ ਵੱਡਾ ਕਰਨਾ, ਪਰ ਆਹ ਤਾਂ ਬਹੁਤ ਵੱਡਾ ਮਸਲਾ ਹੈ ਨਾ ਇਸ ਔਖੀ ਘੜੀ ਦੇ ਵਿੱਚ ਜਿਹੜੇ ਨੇ ਇਕੱਠੇ ਸਬੂਤ ਦਿੱਤਾ ਕਿ ਪੰਜਾਬੀ ਇੱਕ ਮੁੱਠ ਆ, ਪੰਜਾਬੀ ਇਕਜੁੱਟ ਆ ਔਰ ਪੰਜਾਬੀ ਵੱਡੀ ਤੋਂ ਵੱਡੀ ਜਿਹੜੀ ਬਿਪਤਾ ਵਾ ਨਾ ਉਹਨੂੰ ਹਟਾ ਸਕਦੇ ਨੇ, ਉਹਨੂੰ ਬਿਪਤਾ ਨੂੰ ਪਾਸੇ ਰੱਖ ਸਕਦੇ ਨੇ, ਬਿਪਤਾ ਨੂੰ ਵੀ ਹਰਾ ਸਕਦੇ ਨੇ। ਔਰ ਇਸ ਮੌਕੇ ਪੰਜਾਬੀਆਂ ਨੇ ਜਿਹੜਾ ਹੜ੍ਹ ਆਇਆ, ਹੜ੍ਹਾਂ ਨੂੰ ਹਰਾ ਦਿੱਤਾ ਹੈਗਾ। ਮਤਲਬ ਜਿਸ ਹੱਲੇ ਦੇ ਨਾਲ ਹੜ੍ਹ ਆਇਆ, ਚਾਹੇ ਉਹ ਕੁਦਰਤੀ ਆਫਤ ਸੀ, ਚਾਹੇ ਉਹ ਕਹਿ ਦਿਓ ਕਿ ਮੈਨ ਮੇਡ ਸੀ, ਮਤਲਬ ਹੜ੍ਹ ਨੂੰ ਵੀ ਅੱਗੇ ਪੰਜਾਬ ਤੋਂ ਆਉਣ ਤੋਂ ਪਹਿਲਾਂ ਸੌ ਵਾਰ ਸੋਚਣਾ ਪਊਗਾ, ਕੁਦਰਤ ਨੂੰ ਵੀ ਸੌ ਵਾਰ ਸੋਚਣਾ ਪਊਗਾ ਕਿ ਪੰਜਾਬੀ ਦੇ ਸਮੁੰਦਰਾਂ ਦੇ ਨੱਕੇ ਵੀ ਮੋੜ ਦਿੰਦੇ ਹੈਗੇ ਨੇ, ਕੁਦਰਤ ਨੂੰ ਵੀ ਲਾ ਲੈਂਦੇ ਹੈਗੇ ਵੀ ਦੇਖ ਲਾ। ਉਹ ਚਾਲ ਸਾਡੇ ਠੀਕ ਹੈ ਕਿ ਚਾਲੀ ਪੰਤਾਲੀ ਲੋਕਾਂ ਦਾ ਜਾਨੀ ਨੁਕਸਾਨ ਹੋਇਆ, ਆਰਥਿਕ ਤੌਰ 'ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀ ਅਗਲੇ ਦੋ ਤਿੰਨ ਸਾਲ ਜਿਹੜੀ ਚੰਗੀ ਫਸਲ ਨਹੀਂ ਹੋਣੀ, ਲੇਕਿਨ ਇਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਨੇ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ ਹੈਗਾ। ਔਰ ਜਿਹੜੇ ਸਿੰਗਰ ਇੱਥੇ ਆਏ ਹੈਗੇ ਨੇ, ਦੇਖੋ ਕਿੰਨਾ ਦਾਨ ਮੱਝਾਂ ਦੇ, ਟਰੈਕਟਰਾਂ ਦੇ, ਹੋਰ ਜਿਹੜੇ ਵੀ ਘਰਾਂ ਦੇ ਵਿੱਚ ਰਾਸ਼ਨ ਪਾਣੀ ਜੋ ਆਰਥਿਕ ਤੌਰ 'ਤੇ ਪਿੰਡ ਗੋਦ ਲੈ ਲਏ, ਪਰਿਵਾਰ ਗੋਦ ਲੈ ਲਏ, ਮਤਲਬ ਪੰਜਾਬ ਦੇ ਸਿੰਗਰਾਂ ਨੇ ਕਮਾਲ ਕੀਤੀ। ਇਹਨਾਂ ਕੋਲ ਕਿਹੜੇ ਕਿਤੇ ਪੈਸੇ ਜਿਹੜੇ ਰੁੱਖਾਂ ਤੋਂ ਲਾਹੁੰਦੇ ਨੇ ਜਾਂ ਐਵੇਂ ਇੱਦਾਂ ਉਹ ਇਹਨਾਂ ਕੋਲ ਅਲਾਦੀਨ ਦਾ ਚਿਰਾਗ ਆ ਕਿ ਮੈਨੂੰ ਪੰਜ ਕਰੋੜ ਰੁਪਈਆ ਚਾਹੀਦਾ ਹੈਗਾ। ਮਤਲਬ ਕਿੰਨੇ ਦੋ ਦੋ ਢਾਈ ਢਾਈ ਘੰਟੇ ਗਾਉਣਾ, ਇੱਕ ਦਿਨ ਦੇ ਵਿੱਚ ਵਿੱਚ ਤਿੰਨ ਤਿੰਨ ਪ੍ਰੋਗਰਾਮ ਲਾਉਣੇ, ਛੇ ਛੇ ਘੰਟੇ ਗਾਉਣਾ, ਸੰਗ ਪਾੜਨਾ, ਠੀਕ ਹੈ, ਫਿਰ ਜਾ ਕੇ ਪੈਸੇ ਇਕੱਠੇ ਹੁੰਦੇ। ਸ਼ਰਾਬੀਆਂ ਦੇ ਹਿਸਾਬ ਨਾਲ ਗਾਣੇ ਗਾਉਣ ਲੈਣੇ ਪੈਂਦੇ, ਉਹਨਾਂ ਦੇ ਨਾਲ ਨੱਚਣਾ ਵੀ ਪੈਂਦਾ ਹੈਗਾ, ਠੀਕ ਹੈ। ਉਹ ਚੀਜ਼ਾਂ ਪੈਸੇ ਕਮਾਉਣ ਕਮਾਏ ਉਹਨਾਂ ਆਪਣੇ ਵਾਸਤੇ, ਪਰ ਉਹਦੇ 'ਚ ਕਿਉਂਕਿ ਇੱਕ ਫਲਸਫਾ ਦਸਵੰਧ ਕੱਢਿਆ ਹੈਗਾ ਔਰ ਬਹੁਤ ਵੱਡੇ ਜਿਹੜੇ ਨੇ ਦਿਲ ਵੱਡੇ ਜਿਹੜੇ ਨੇ ਹੋਣੇ, ਔਰ ਕਈ ਪੋਲੀਟੀਸ਼ੀਅਨਾਂ ਨੇ ਪੱਲਿਓਂ ਪੈਸੇ ਦਿੱਤੇ ਨਹੀਂ ਦਿੱਤੇ, ਇੱਕ ਮਾਇਨੇ ਰੱਖਦਾ ਕੋਈ, ਚਲੋ ਉਹਨਾਂ ਕਹਿੰਦੇ ਕਿ ਬਥੇਰੇ ਕਮਾਏ ਹੋਣਗੇ, ਪਰ ਆਹ ਤੇ ਤੁਹਾਨੂੰ ਕਮਾਈ ਦਿਖਦੀ ਨਾ ਸਿੱਧੀ ਮਿਹਨਤ ਦੀ ਕਮਾਈ ਆ। ਮਿਹਨਤ ਦੀ ਕਮਾਈ ਦੇ ਵਿੱਚੋਂ ਮਦਦ ਕਰਨੀ ਹੈਗੀ ਆਪਣੇ ਆਪ 'ਚ, ਇਹਨੂੰ ਸਹੀ ਮਾਇਨੇ ਦੇ ਵਿੱਚ ਦਸਵੰਧ ਕਿਹਾ ਜਾਂਦਾ। ਜਿਹੜੀ ਕਹਿੰਦੇ ਕਹਿੰਦੇ ਕਿਰਤ ਕਰਨੀ ਹੈਗੀ ਹੈ ਨਾ, ਉਹ ਕਿਰਤ ਦੇ ਵਿੱਚੋਂ ਜਿਹੜਾ ਵਾ। ਔਰ ਮੈਨੂੰ ਲੱਗਦਾ ਕਿ ਦਰਜਨਾਂ ਤੋਂ ਵੱਧ ਸਿੰਗਰ ਨੇ ਸਾਡੇ ਨਾ।
ਇੱਕ ਦਿਲਚਸਪ ਗੱਲ ਇਹ ਵੀ ਹੈ ਨਾ, ਰੀਲਾਂ ਲਈ ਤੇ ਫੋਟੋ ਸੈਸ਼ਨ ਦੇ ਵਾਸਤੇ ਕੰਮ ਤਾਂ ਇਹ ਹੁੰਦਾ ਕਲਾਕਾਰਾਂ ਦਾ, ਪਰ ਇੱਥੇ ਉਲਟ ਹੋਇਆ ਹੜ੍ਹਾਂ ਦੀ ਸਥਿਤੀ 'ਚ ਵੀ ਇੱਥੇ ਪੋਲੀਟੀਸ਼ੀਅਨ ਨੇ ਜਿਹੜੇ ਉਹਨਾਂ ਨੇ ਵੱਧ ਤਸਵੀਰਾਂ ਵਾਲੇ ਪਾਸੇ ਧਿਆਨ ਦਿੱਤਾ ਜਾਂ ਮਦਦ ਕਰਨ ਵਾਲੇ ਪਾਸੇ ਘੱਟ ਧਿਆਨ ਦਿੱਤਾ ਵੱਡੀ ਗਿਣਤੀ ਨੇ। ਜਿਹੜਾ ਕੰਮ ਕਲਾਕਾਰਾਂ ਦਾ ਸੀ, ਰੀਲਾਂ ਬਣਾਉਣ ਵਾਲਾ ਜਾਂ ਫੋਟੋ ਸੈਸ਼ਨ ਵਾਲਾ, ਉਹ ਇੱਥੇ ਉਲਟ ਹੋ ਗਿਆ ਇਸ ਵਾਰੀ ਹੜ੍ਹ ਦੇ ਹਾਲਾਤ ਵਿੱਚ।
ਦੇਖੋ, ਇੱਕ ਹੁੰਦੇ ਨੇ ਰੀਅਲ ਹੀਰੋ, ਇੱਕ ਹੁੰਦੇ ਨੇ ਰੀਲ ਹੀਰੋ ਨਾ, ਇਹ ਸਾਡੇ ਹੀਰੋ ਨੇ। ਪਰ ਜਿਹੜੇ ਮੈਨੂੰ ਲੱਗਦਾ ਕਿ ਇਸ ਮੌਕੇ ਜਿਹੜੇ ਉਹ ਪੰਜਾਬੀ ਜਿਹਨੇ ਇੱਕ ਦੂਜੇ ਦੀ ਬਾਂਹ ਫੜੀ, ਉਹ ਅਸਲੀ ਹੀਰੋ ਨੇ। ਉਹ ਫਿਲਮੀ ਹੀਰੋ ਵੀ ਨੂੰ ਵੀ ਪਿੱਛੇ ਛੱਡ ਗਏ, ਉਹ ਸਿਆਸੀ ਜਿਹੜੇ ਹੀਰੋ ਬਣਦੇ ਉਹਨਾਂ ਨੂੰ ਵੀ ਛੱਡ ਗਏ, ਜਿਹੜੇ ਸਿਆਸੀ ਅਫਸਰ ਨੇ ਉਹਨਾਂ ਨੂੰ ਵੀ ਹੀਰੋ ਛੱਡ ਗਏ ਹੈਗੇ ਨੇ। ਉਹਨਾਂ ਦੇ ਤੇ ਕੀ ਆਪਾਂ ਮਤਲਬ ਗੱਲ ਕਰਨੀ ਹੈਗੀ ਜਿਨ੍ਹਾਂ ਨੇ ਇਸ ਮੌਕੇ ਵੀ ਆਪਣੀਆਂ ਰੀਲਾਂ ਬਣਾਈਆਂ। ਪਰ ਇਹ ਤੇ ਸਾਡੇ ਜਿਨ੍ਹਾਂ ਨੂੰ ਲੋਕੀ ਦੇਖਦੇ ਨੇ, ਬੱਚੇ ਖੁਸ਼ ਹੋ ਗਏ ਨੇ, ਬੁੜੀਆਂ ਬੰਦੇ ਖੁਸ਼ ਹੋ ਗਏ ਨੇ ਕਿ ਇਹ ਸਾਡੇ ਧੀਆਂ ਪੁੱਤ। ਮਤਲਬ ਇੱਕ ਸਿੰਗਰ ਨੂੰ ਵੇਖਣਾ, ਇੱਕ ਐਕਟਰ ਨੂੰ ਵੇਖਣਾ। ਨਿਮਰਤ ਖੈਰਾ ਇੱਕ ਸਿੰਗਰ ਇੱਕ ਐਕਟਰ ਆ, ਸੁਨੰਦਾ ਸ਼ਰਮਾ ਇੱਕ ਸਿੰਗਰ ਇੱਕ ਐਕਟਰ ਆ, ਜਿਹਨੂੰ ਲੋਕਾਂ ਨੇ ਫਿਲਮਾਂ ਦੇ ਵਿੱਚ ਵੇਖਿਆ, ਠੀਕ ਹੈ। ਉਹਨਾਂ ਨੂੰ ਤੁਸੀਂ ਆਪਣੇ ਘਰਾਂ ਦੇ ਵਿੱਚ, ਆਪਣੇ ਵਿਹੜਿਆਂ ਦੇ ਵਿੱਚ, ਆਪਣੇ ਚੌਂਕਿਆਂ ਦੇ ਵਿੱਚ ਦੇਖ ਰਹੇ ਹੋ, ਕਿੰਨਾ ਹੌਸਲਾ ਮਿਲਦਾ ਹੋਊਗਾ। ਨਹੀਂ ਤੇ ਇਹਨਾਂ ਦੀ ਕਿਹੜੀ ਰਿਸ਼ਤੇਦਾਰੀ ਹੋਊਗੀ ਨਾ, ਠੀਕ ਹੈ, ਪਿੰਡ 'ਚੋਂ ਰਿਸ਼ਤੇਦਾਰੀ ਹੋਊਗੀ, ਥੋੜ੍ਹੀ ਬਹੁਤੀ ਹੋਊਗੀ, ਉਹ ਤੇ ਹਰ ਪਿੰਡ ਦੇ ਵਿੱਚ ਗਏ ਹੈਗੇ ਨੇ। ਤੇ ਮੈਨੂੰ ਲੱਗਦਾ ਕਿ ਜਿਹੜੇ ਸਿਆਸੀ ਲੀਡਰ ਉਹਨਾਂ ਦੇ ਹਰ ਜਗ੍ਹਾ ਕੁਝ ਨਾ ਕੁਝ ਖੱਟਣਾ ਹੁੰਦਾ। ਉਹ ਤਾਂ ਪਤਾ ਲੱਗਿਆ ਕਿ ਪੰਜਾਬ ਦੇ ਅਫਸਰਾਂ ਨੇ ਵੀ ਜਿਹੜੇ ਨੇ ਉਹ ਪੀ ਆਰ ਟੀਮਾਂ ਰੱਖੀਆਂ ਹੋਈਆਂ ਨੇ, ਨਾਲ ਦੋ ਦੋ ਕੈਮਰੇ ਰੱਖੇ ਨੇ, ਪਤਾ ਨਹੀਂ ਉਹਨਾਂ ਨੂੰ ਕਿੰਨੇ ਕੀ ਪੈਸੇ ਦਿੰਦੇ ਹੈਗੇ ਨੇ। ਉਹ ਵੀ ਇੱਕ ਜਾਂਚ ਦਾ ਵਿਸ਼ਾ ਆਉਣ ਵਾਲੇ ਸਮੇਂ 'ਚ ਉਸ 'ਤੇ ਵੀ ਕਰਾਂਗੇ ਕਿ ਕਿਹੜੇ ਅਫਸਰ ਨੇ ਕਿੰਨੇ ਬੰਦੇ ਰੱਖੇ ਹੈਗੇ ਨੇ ਤੇ ਉਹਨਾਂ ਨੂੰ ਕਿੰਨੇ ਰੁਪਈਏ ਮਹੀਨਾ ਦਿੱਤਾ ਜਾਂਦਾ ਹੈਗਾ। ਪਰ ਇਹ ਇਹਨਾਂ ਇਹ ਜਿਹੜੇ ਸਿੰਗਰ ਨੇ, ਇਹ ਲੋਕਾਂ ਨੇ ਰੀਲਾਂ ਹੀ ਬਣਾ ਦਿੱਤੀਆਂ ਹੈਗੀਆਂ, ਕਿਉਂਕਿ ਇੱਕ ਕਿਉਰਿਓਸਿਟੀ ਹੁੰਦੀ ਨਾ ਇੱਕ ਬੰਦੇ ਦੀ, ਇਸ਼ਕ ਹੁੰਦਾ, ਜਨੂੰਨ ਹੁੰਦਾ ਨਾ ਇੱਕ, ਜਿਹੜਾ ਕਿ ਏਡਾ ਵੱਡੇ ਬੰਦੇ ਆਏ ਨੇ, ਗਿੱਪੀ ਹੋਣੀ ਗਏ ਨੇ, ਮਨਕੀਰਤ ਔਲਖ ਉੱਦਾਂ ਦੇ ਲੱਗੇ, ਉੱਦਾਂ ਦੇ ਲੱਗੇ ਹੈਗੇ ਨੇ ਸਾਰੇ ਜਿੰਨੇ ਵੀ ਸਿੰਗਰ, ਮੈਨੂੰ ਲੱਗਦਾ ਕਿ ਅਣਗਿਣਤ, ਠੀਕ ਹੈ, ਗਏ ਹੈਗੇ ਨੇ, ਉਹ ਕਿੰਨੀ ਮਦਦ ਕੀਤੀ ਹੈਗੀ ਨੇ। ਤੇ ਇਸ ਕਰਕੇ ਲੋਕਾਂ ਨੇ ਇਹਨਾਂ ਦੀਆਂ ਰੀਲਾਂ ਹੀ ਬਣਾ ਲਈਆਂ ਹੈਗੀਆਂ, ਇਹ ਆਪ ਹੀ ਵਾਇਰਲ, ਔਰ ਇਹਨਾਂ ਨੂੰ ਲੋੜ ਵੀ ਨਹੀਂ ਹੈਗੀ, ਇਹ ਪਹਿਲਾਂ ਆਪ ਹੀ ਸੁਪਰ ਹਿੱਟ ਸਿੰਗਰ ਨੇ, ਸੁਪਰ ਹਿੱਟ ਹੀਰੋ ਨੇ। ਤੇ ਇਸ ਕਰਕੇ ਜਿਹੜੇ ਨਹੀਂ ਬੱਬੂ ਮਾਨ ਦੀ ਟੀਮ ਲੱਗੀ ਹੈਗੀ ਆ, ਬੱਬੂ ਮਾਨ ਵੀ ਇਸ ਟਾਈਮ ਬਾਹਰ ਨੇ, ਉਹਨਾਂ ਬਾਹਰੋਂ ਹੀ ਫਿਕਰ ਕੀਤੀ ਹੈਗੀ, ਸਾਰਿਆਂ ਨੇ ਕੀਤੀ ਹੈਗੀ ਆ, ਰਣਜੀਤ ਬਾਵਾ ਹੋਣਾ ਨੇ ਕੀਤੀ ਆ, ਸਾਰਿਆਂ ਨੇ ਕੀਤੀ ਹੈਗੀ ਆ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜੇ ਸਿੰਗਰ ਸਾਡੇ ਨੇ, ਉਹ ਸਹੀ ਮਾਇਨੇ ਦੇ ਵਿੱਚ ਇੱਕ ਪਾਸੇ ਸਰਕਾਰ ਸੀ, ਦੂਜੇ ਪਾਸੇ ਸਿੰਗਰ। ਸਰਕਾਰ ਤੋਂ ਪਹਿਲਾਂ ਸਿੰਗਰ, ਇਵੇਂ ਲੱਗਦਾ ਕਿ ਸਿੰਗਰਾਂ ਦੀ ਸਰਕਾਰ ਆ, ਸਿੰਗਰਾਂ ਨੇ ਹੀ ਲੋਕਾਂ ਦੀ ਬਾਂਹ ਫੜੀ। ਇੱਕ ਹੌਸਲਾ ਬੜਾ ਹੁੰਦਾ ਵੱਡਾ, ਇੱਕ ਪੋਲੀਟੀਸ਼ੀਅਨ ਦਾ, ਇੱਕ ਅਫਸਰ ਦਾ ਹੌਸਲਾ ਹੁੰਦਾ। ਸਾਨੂੰ ਪਤਾ ਕਿ ਉਹ ਲੋਕ ਡਰਾਮੇਬਾਜ਼ ਹੁੰਦੇ ਨੇ। ਇਹ ਜਿਹੜੇ ਨੇ, ਇਹ ਜਿਹੜੇ ਸਿੰਗਰ ਜਾਂ ਹੁੰਦੇ, ਇਹ ਐਡੇ ਡਰਾਮੇਬਾਜ਼ ਨੇ, ਸ਼ੋਸ਼ੇਬਾਜ਼ ਨਹੀਂ ਹੁੰਦੇ ਨਾ। ਕਿਹੜਾ ਕੋਈ ਇੰਨੀ ਜਿਹੜਾ ਮਦਦ ਕਰ ਸਕਦਾ ਆਪਣੇ ਆਪ ਦੇ ਵਿੱਚੋਂ ਜੀ, ਪਰ ਇਹਨਾਂ ਨੇ ਤੇ ਕਮਾਲ ਕੀਤੀ ਹੈਗੀ ਆ। ਮੈਨੂੰ ਲੱਗਦਾ ਕਿ ਪੰਜਾਬ ਦੀ ਪੂਰੀ ਇੰਡਸਟਰੀ ਉਹ ਸਾਰੀ ਵਧਾਈ ਦੇ ਪਾਤਰ ਨੇ, ਹਰ ਕੋਈ ਗਿਆ। ਤੁਸੀਂ ਦੇਖੋ ਜਸਵਿੰਦਰ ਭੱਲਾ ਸਾਹਿਬ ਸਾਡੇ ਵਿਚਕਾਰ ਨਹੀਂ ਨੇ, ਉਹਨਾਂ ਦੀ ਧੀ, ਉਹਨਾਂ ਦਾ ਪੁੱਤ, ਉਹਨਾਂ ਦੀ ਨੂੰਹ ਤੇ ਨਾਲ ਬਾਲ ਮੁਕੰਦ ਸ਼ਰਮਾ, ਉਹ ਸੁਲਤਾਨਪੁਰ ਲੋਧੀ ਹੋ ਕੇ ਆਏ ਨੇ। ਸੋਨੂ ਸੂਦ ਆਏ ਨੇ ਸਪੈਸ਼ਲ, ਹਨਾ, ਉਹਨਾਂ ਦੀ ਨਾਲ ਭੈਣ ਆਈ ਨੇ, ਉਹ ਸਾਰੇ ਜਾਣੇ ਆਏ। ਮਤਲਬ ਆਪਾਂ ਕੋਲ ਕਈ ਨਾਮ ਰਹਿ ਗਏ ਹੋਣਗੇ, ਪਰ ਫਿਰ ਵੀ ਪੰਜਾਬ ਦੇ ਤੁਸੀਂ ਗੁਰਦਾਸਪੁਰ ਤੋਂ ਲੈ ਕੇ ਅਜਨਾਲਾ, ਫਿਰੋਜ਼ਪੁਰ, ਇਸ ਜਿੰਨਾ ਵੀ ਸਭ ਤੋਂ ਵੱਧ ਜਿਹੜਾ ਮੈਕਸਿਮਮ ਜਿਹੜਾ ਏਰੀਆ ਪ੍ਰਭਾਵਿਤ, ਪੰਜਾਬ ਦੇ ਸਾਰੇ ਸਿੰਗਰ ਗਏ ਨੇ। ਮਤਲਬ ਕੋਈ ਰਿਹਾ ਨਹੀਂ ਹੈ। ਮਤਲਬ ਗੁਰਚੇਤ ਚਿੱਤਰਕਾਰ ਜਾਂ ਉਹ ਜਿਹੜੇ ਡਿਊਟ ਜੋੜੀ ਹੈਗੀ ਆ, ਗੁਲਸ਼ਨ ਕੀ ਹੈ ਹਨਾ, ਨਹੀਂ ਜਿਹੜੇ ਡਿਊਟ ਜਿਹੜੇ ਗਾਉਂਦੇ ਹੈਗੇ ਨੇ, ਉਹ ਜਿਹੜੇ ਨੇ ਉਹ ਉੱਦਾਂ ਦੇ ਜਿਹੜੇ ਸਿੰਗਰ ਜਾਂ ਗਏ ਨੇ, ਗਾਇਕ ਗਏ ਨੇ ਜਾਂ ਸਾਡੇ ਲੇਡੀ ਸਿੰਗਰ ਗਏ ਨੇ, ਮਤਲਬ ਕੋਈ ਵੀ ਰਿਹਾ ਨਹੀਂ।
ਮਨਜਿੰਦਰ ਗੁਲਸ਼ਨ ਤੇ ਬਲਕਾਰ ਅਨਖੀਲਾ ਸ਼ਾਹ ਨਾ, ਉਹ ਗਏ ਹੈਗੇ ਨੇ ਫਿਰੋਜ਼ਪੁਰ ਵਾਲੇ ਪਾਸੇ। ਉਹ ਸਾਰੇ ਜਿਹੜੇ ਸਿੰਗਰ ਨੇ, ਉਹ ਕਿੱਡੀ ਵੱਡੀ ਗੱਲ ਆ। ਤੇ ਉਹ ਠੀਕ ਹੈ ਕਿ ਬੰਬੇ ਵਾਲੇ ਸੰਜੇ ਦੱਤ ਹੁਣਾਂ ਨੇ ਸਭ ਤੋਂ ਪਹਿਲਾਂ ਕੀਤੀ ਹੈਗੀ ਹੈ, ਇਸ ਕਰਕੇ ਉਹਨਾਂ ਦਾ ਸ਼ਾਇਦ ਉਹ ਨਾ ਆਉਣ ਨਹੀਂ ਆਉਣਾ, ਪਰ ਮਦਦ ਕੀਤੀ, ਬੋਟ ਭੇਜੀਆਂ ਗਈਆਂ ਨੇ। ਇਹ ਮੈਨੂੰ ਲੱਗਦਾ ਕਿ ਇਹ ਕੌਮ ਨੂੰ ਨਾ ਜਿਹੜਾ ਵਾ ਬਹੁਤ ਵੱਡਾ ਮਾਣ ਆ ਪਰਮਾਤਮਾ ਨੇ ਦਿੱਤਾ ਹੈਗਾ। ਔਰ ਇਸ ਔਖੀ ਘੜੀ ਦੇ ਵਿੱਚ ਬਹੁਤ ਸਾਰੇ ਲੋਕ, ਖਾਸ ਕਰਕੇ ਹਰਿਆਣੇ ਤੋਂ ਮੁਸਲਮ ਭਾਈਚਾਰਾ ਬਹੁਤ ਆਇਆ, ਰਾਜਸਥਾਨ ਤੋਂ ਆਇਆ, ਮੇਵਾਤ ਤੋਂ ਮਾਈਆਂ ਭੈਣਾਂ ਨੇ ਆਪਣੇ ਗਹਿਣਾ ਗੱਟਾ ਵੇਚ ਦਿੱਤਾ। ਰਾਜਸਥਾਨ ਤੋਂ ਮੁੰਡੇ ਆ ਕੇ ਕਹਿ ਰਹੇ ਨੇ ਕਿ ਸਾਡੀਆਂ ਮਾਵਾਂ ਨੇ ਜਾਂ ਸਾਡੀਆਂ ਘਰ ਧੀਆਂ ਭੈਣਾਂ ਨੇ, ਘਰ ਵਾਲੀਆਂ ਨੇ ਪੰਜਾਬ ਨਹੀਂ ਦੇਖਿਆ। ਪਰ ਉਹਨਾਂ ਨੇ ਜਦੋਂ ਇਹ ਚੈਨਲਾਂ ਤੇ ਚੱਲੇ, ਵੀਡੀਓ ਤੇ ਚੱਲਿਆ ਕਿ ਪੰਜਾਬ ਤੇ ਸਾਰੇ ਸਮੁੰਦਰ ਬਣਿਆ ਪਿਆ ਹੈਗਾ, ਕਿੰਨੇ ਲੋਕ ਬਰਬਾਦ ਹੋਏ ਨੇ, ਕਿੰਨੀਆਂ ਫਸਲਾਂ ਬਰਬਾਦ ਹੋਈਆਂ ਨੇ, ਤੇ ਉਹ ਸਾਰਿਆਂ ਨੇ ਆਪਣੀ ਜੋ ਵੀ ਕਿਸੇ ਦਾ ਸਰਦਾ ਬਣਦਾ ਸੀ ਉਹਨਾਂ ਨੇ ਜਾ ਕੇ ਉਹ ਮਦਦ ਕੀਤੀ, ਸੁਨੇਹੇ ਭੇਜੇ ਪਿਆ ਲੈ ਜਾਓ। ਗਹਿਣਾ ਗੱਟਾ ਲੋਕਾਂ ਨੇ ਬਾਹਰ ਕੱਢ ਕੇ ਰੱਖ ਦਿੱਤਾ ਹੈਗਾ। ਔਰ ਪੰਜਾਬ ਤੋਂ ਪਹਿਲੀ ਵਾਰ ਇੰਨੀ ਜਿਹੜੀ ਮਦਦ ਆਈ ਹੈਗੀ ਆ, ਉਹ ਚੰਗੀ ਗੱਲ ਆ ਕਿ ਪੰਜਾਬ ਨੇ ਹਮੇਸ਼ਾ ਜਿਹੜਾ ਵਾ ਹਰ ਔਖੀ ਘੜੀ ਦੇ ਵਿੱਚ, ਇਹੋ ਤੇ ਸਾਡੀ ਖੂਬਸੂਰਤੀ ਇੰਡੀਆ ਦੇ ਵਿੱਚ ਕਿ ਸਾਡਾ ਜਿਹੜਾ ਦੇਸ਼ ਆ ਵੱਖ-ਵੱਖ ਲੋਕਾਂ ਦਾ, ਵੱਖ-ਵੱਖ ਭਾਸ਼ਾਵਾਂ ਦਾ, ਵੱਖ-ਵੱਖ ਵੰਨਗੀਆਂ ਦਾ, ਵੱਖ-ਵੱਖ ਸੱਭਿਆਚਾਰ ਦਾ, ਹਨਾ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਨਸਲਾਂ ਦਾ, ਪਰ ਗੱਲ ਇਹਨਾਂ ਸਾਰਿਆਂ ਤੋਂ ਉੱਪਰ ਇੱਕੋ ਆ, ਇਨਸਾਨੀਅਤ, ਮਾਨਵਤਾ। ਉਹਨੂੰ ਲੈ ਕੇ ਜਿਹੜਾ ਵਾ ਇਸ ਵਾਰ ਦੂਜੇ ਸਟੇਟਾਂ ਤੋਂ ਬਹੁਤ ਵੱਡੀ ਗਿਣਤੀ ਵਿੱਚ ਲੋਕ ਹੈ, ਮੁਸਲਮਾਨ ਭਾਈਚਾਰਾ ਹੈ, ਈਸਾਈ ਭਾਈਚਾਰਾ, ਹਿੰਦੂ ਭਾਈਚਾਰਾ ਹੈਗਾ। ਔਰ ਇਹ ਸਭ ਤੋਂ ਵੱਡੀ ਗੱਲ ਹੈ। ਔਰ ਪੰਜਾਬ ਦੇ ਅਗਰ ਸਿੰਗਰਾਂ ਦੀ ਜਾਂ ਐਕਟਰਾਂ ਦੀ ਗੱਲ ਕੀਤੀ ਜਾਵੇ ਨਾ, ਮੈਨੂੰ ਲੱਗਦਾ ਕਿ ਇੱਕ ਵੱਡੀ ਹੋਈ ਹਨਾ ਬਹੁਤ ਵੱਡਾ ਉਹਨਾਂ ਨੇ ਜਿਹੜਾ ਵਾ ਜਿਗਰਾ ਕੀਤਾ ਗਾ, ਹੌਸਲਾ ਕੀਤਾ, ਔਰ ਇਸ ਔਖੀ ਘੜੀ ਦੇ ਵਿੱਚ ਉਹਨਾਂ ਨੇ ਪਿੱਛਾ ਨਹੀਂ ਦਿਖਾਇਆ ਗਾ। ਔਰ ਠੀਕ ਹੈ, ਜਿਹੜੇ ਰੀਲਾਂ ਬਣਾਉਣ ਵਾਲੇ ਜਿਹੜੇ ਲੋਕ ਰੀਲਾਂ ਬਣਾ ਗਏ, ਉਹਨਾਂ ਦਾ ਢਿੱਡ ਹੀ ਇਹਨਾਂ ਰੀਲਾਂ ਬੰਦ ਆ।
ਪਰ ਇਹੋ ਜਿਹੇ ਇਹੋ ਜਿਹੇ ਸਮੇਂ ਦੇ ਵਿੱਚ ਜਿਹੜੇ ਡਰਾਮਾ ਕਰਦੇ ਐਕਸਪੋਜ਼ ਵੀ ਹੋਈ ਜਾਂਦੇ ਆ। ਕਿਸਾਨੀ ਅੰਦੋਲਨ ਵਿੱਚ ਜਿਨ੍ਹਾਂ ਨੇ ਦਿਖਾਵਾ ਕੀਤਾ, ਨਾਲ ਦੇ ਨਾਲ ਕਿਸਾਨਾਂ ਨੇ ਛਾਂਟ ਕੇ ਪਰਾਂ ਕਰ ਦਿੱਤੇ। ਇਸ ਘੜੀ ਦੇ ਵਿੱਚ ਵੀ ਜਿਹੜੇ ਰੀਲਾਂ ਵਾਲੇ ਤੇ ਫੋਟੋ ਸੈਸ਼ਨ ਵਾਲੇ, ਉਹ ਵੀ ਸਭ ਨੂੰ ਦਿਖ ਗਏ, ਅਸਲੀ ਮਦਦਗਾਰ ਵੀ ਸਾਰਿਆਂ ਨੂੰ ਦਿਖ ਗਏ। ਲੋਕ ਆਪੇ ਪਛਾਣ ਕਰ ਲੈਂਦੇ ਆ ਕਿਹੜੇ ਸਾਡੇ ਅਸਲ ਹਮਦ ਹਮਦਰਦ ਨੇ ਤੇ ਕਿਹੜੇ ਦਿਖਾਵੇ ਲਈ ਆਏ ਆ।
ਨਹੀਂ, ਲੋਕ ਬਹੁਤ ਸਿਆਣੇ ਹੈਗੇ ਨੇ। ਲੋਕਾਂ ਕੋਲ ਫਿਲਹਾਲ ਤੇ ਕੀ ਸੀ ਇਸ ਟਾਈਮ, ਪਾਣੀ ਨਿਕਲਣਾ ਸ਼ੁਰੂ ਹੋ ਗਿਆ, ਡਾਊਨ ਆ ਗਿਆ ਪਾਣੀ, ਘਰ ਸਾਫ਼ ਕੀਤੇ ਜਾ ਰਹੇ, ਚਿੱਕੜ ਇੰਨਾ ਜ਼ਿਆਦਾ ਹੈਗਾ, ਪਰ ਘਰਾਂ ਦੇ ਵਿੱਚ ਚਾਰ ਚਾਰ ਪੰਜ ਫੁੱਟ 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 ਗਾਰਾ ਵਾ ਹਨਾ, ਉਹ ਬਾਹਰ ਕੱਢਣਾ ਕਿਤੇ ਸੌਖਾ ਹੈਗਾ? ਚਲੋ ਪੈਲੀਆਂ 'ਚ ਉੱਤੇ ਪ੍ਰਬੰਧ ਹੋ ਜਾਣਗੇ ਹਨਾ, ਘਰ ਨਿੱਕੇ ਨਿੱਕੇ ਗੇਟ ਹੁੰਦੇ ਨੇ, ਉਹ ਤੇ ਕਈ ਤੇ ਬਾਲਟੇ ਲੈਣੇ ਪੈਣੇ ਹੈਗੇ ਨਾ, ਸਾਰੇ ਟੱਬਰ ਨੂੰ ਬਾਹਰ ਸੁੱਟਣਾ ਪਊਗਾ, ਸਾਂਝੇ ਥਾਂ 'ਤੇ ਸੁੱਟਣਾ ਪਊਗਾ, ਗਲੀਆਂ 'ਚ ਗਲੀਆਂ ਭਰੀਆਂ ਪਈਆਂ, ਕਿੱਥੇ ਗਾਰਾ ਸੁੱਟੋਗੇ? ਹਾਲੇ ਤਾਂ ਲੋਕਾਂ ਲੀੜਾ ਲੱਤਾ ਹੋਰ ਸਾਜੋ ਸਮਾਨ ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਾ। ਮਤਲਬ ਮਾੜੇ ਤੋਂ ਮਾੜੇ ਘਰ ਦਾ ਵੀ ਇਹਨਾਂ ਪੰਜ ਪੰਜ ਛੇ ਛੇ ਲੱਖ ਰੁਪਏ ਦਾ ਨੁਕਸਾਨ ਹੋਇਆ। ਅੱਜ ਹਰ ਘਰ ਦੇ ਵਿੱਚ ਸੋਫਾ ਸੈੱਟ ਆ, ਟੀਵੀ ਆ, ਮੋਟਰਸਾਈਕਲ, ਉਹ ਸਾਰੇ ਹੀ ਬਰਬਾਦ ਹੋਏ ਪਏ ਨੇ। ਅੱਜ ਹੀ ਇੱਕ ਬੰਦੇ ਦੀ ਵੀਡੀਓ ਆਈ ਆ, ਗੁਰਦਾਸਪੁਰ ਤੋਂ ਆ, ਉਹਨੇ ਛੇ ਲੱਖ ਰੁਪਈਆ ਸ਼ਾਹੂਕਾਰ ਕੋ ਆੜ੍ਹਤੀ ਤੋਂ ਕਰਜ਼ਾ ਲਿਆ, ਪੰਦਰਾਂ ਲੱਖ ਕਿੱਲਾ ਲਿਆ ਉਹਨੇ, ਪੰਦਰਾਂ ਏਕੜ ਜ਼ਮੀਨ ਲਈ, ਪੰਦਰਾਂ ਏਕੜ ਤੇ ਉਹਨੇ ਝੋਨਾ ਬੀਜਿਆ।
ਛੇ ਲੱਖ ਕਰਜ਼ਾ ਲਿਆ, ਪੰਜ ਲੱਖ ਰੁਪਈਆ ਉਹਦਾ ਝੋਨਾ ਬੀਜਣ ਤੇ ਲੱਗਾ ਗਿਆ ਹੁਣ ਤੱਕ, ਉਹ ਸਾਰਾ ਹੀ ਡੁੱਬ ਗਿਆ ਹੈਗਾ। ਝੋਨਾ ਸੜ ਕੇ ਗਿੱਲਾ ਸੁਆਹ ਹੋ ਗਿਆ। ਹੁਣ ਉਹਨੂੰ ਇੱਕ ਤੇ ਹੀ ਛੇ ਲੱਖ ਮੋੜਨਾ, ਪੰਜ ਲੱਖ ਉਹਦਾ ਇਹ 'ਤੇ ਖਰਚਾ ਆ ਗਿਆ। ਉਹ ਹੁਣ ਪੰਦਰਾਂ ਕਿੱਲੇ ਦਾ ਜਿਹੜਾ ਵਾ ਸਰਕਾਰ ਨੇ ਕਿੰਨੇ ਦਿਨੇ ਵੀਹ ਹਜ਼ਾਰ, ਪੰਦਰਾਂ ਨੂੰ ਵੀਹ ਹਜ਼ਾਰ ਨਾਲ ਕਿੰਨ ਕਰ ਲਓ, ਕਿੰਨਾ ਤਿੰਨ ਲੱਖ ਰੁਪਈਆ ਬਣਿਆ, ਠੀਕ ਹੈ, ਕਿੱਲੇ ਪਿੱਛੇ।
ਜੀ।
ਤੇ ਉਹ ਹੁਣ ਕਿੱਥੇ ਜਾਊਗਾ? ਉਹਦਾ ਤੇ ਉਹਨੇ ਕਮਾਉਣਾ ਕੀ, ਹਜੇ ਤੇ ਸ਼ਾਹੂਕਾਰ ਆੜ੍ਹਤੀਏ ਦੇ ਨਹੀਂ ਕਰਜ਼ਾ ਲੱਥਾ। ਇਸ ਕਰਕੇ ਸਰਕਾਰ ਨੇ ਚਲੋ ਕੱਲ੍ਹ ਕੈਬਨਿਟ ਦੇ ਵਿੱਚ ਮੁੱਖ ਮੰਤਰੀ bhagwant mann ਹੋਣਾ ਕਿਹਾ ਕਿ ਅਸੀਂ ਸਰਕਾਰ ਵੱਲੋਂ ਵੀਹ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਦੇਵਾਂਗੇ। ਚੰਗੀ ਗੱਲ ਆ, ਦਿੱਤਾ ਕੁਝ ਨਾ, ਹਾਲਾਂ ਪਹਿਲਾਂ ਪੰਦਰਾਂ ਹੁੰਦਾ ਹੁਣ ਵੀਹ ਹੋ ਗਿਆ, ਪਰ ਘੱਟੋ ਘੱਟ ਜੇ ਤੁਸੀਂ ਪੂਰੇ ਦਾ ਪੂਰਾ ਨਹੀਂ ਦੇ ਸਕਦੇ, ਸੱਤਰ ਨਹੀਂ ਤਾਂ ਪੰਜਾਹ ਹਜ਼ਾਰ ਤੇ ਦਿਓ, ਤਾਂ ਜੋ ਕਿਸੇ ਨੂੰ ਜ਼ਿਆਦਾ ਨੁਕਸਾਨ ਨਾ ਹੋਵੇ। ਨੁਕਸਾਨ ਤੋਂ ਗਿਆ।
ਵੀਹ ਹਜ਼ਾਰ ਨਾਲ ਠੇਕਾ ਛੱਡੋ, ਖਰਚਾ ਜਿਹੜਾ ਉੱਤੇ ਆ ਗਿਆ ਉਹ ਨਹੀਂ ਪੂਰਾ ਹੋਣਾ।
ਹਾਂ, ਤੁਸੀਂ ਦੇਖੋ ਨਾ ਕਿੰਨੀ ਕਿੰਨਾ ਪਾਣੀ ਲੱਗਾ ਹੋਊਗਾ, ਫਿਰ ਬੀਜ ਆ, ਸਪਰੇਅ ਆ, ਰੇਹਾਂ ਪੱਧਰਾ ਗਿਆ, ਲਵਾਈ ਆ, ਹੁਣ ਉਹ ਸਾਰਾ ਕੁਛ ਉਹ ਕਿੱਥੋਂ ਹੋਊਗਾ ਨਾ। ਲਾਗਤ ਤੇ ਜੇ ਚੰਗੀ ਫਸਲ ਮੰਡੀ 'ਚ ਵੀ ਚਲੇ ਜਾਵੇ ਤਦ ਵੀ ਨਹੀਂ ਪੂਰੀ ਹੁੰਦੀ। ਇਹ ਤੇ ਹੁਣ ਡੁੱਬਿਆ ਮਰਿਆ ਹੋਇਆ ਝੋਨਾ, ਮੁੰਜਰਾਂ ਸੜ ਕੇ ਸੁਆਹ ਹੋ ਗਈਆਂ ਹੈ ਨਾ, ਤੇ ਉਹ ਹੁਣ ਨਾ ਵੱਢਿਆ ਜਾਣਾ ਹੋਰ, ਉਹ ਤੇ ਸਗੋਂ ਹੁਣ ਜਿਹੜਾ ਉਹਨੂੰ ਵਢਾਈ, ਹਾਂ ਵਢਾਈ ਜਿਹੜੀ ਉਹ 'ਤੇ ਪਹਿਲਾਂ ਪੈਸੇ ਦੇਣੇ ਪੈਣਗੇ, ਸੜ ਕੇ ਸੁਆਹ ਉੱਥੋਂ ਤੇ ਚੱਕ ਚੁੱਕਣਾ ਪਊਗਾ।
ਪੈਲੀ ਤਿਆਰ ਕਰਨ ਤੇ ਬੜਾ ਖਰਚਾ ਹੋਣਾ।
ਤੇ ਹਾਲੇ ਤੇ ਜਿਹੜੀਆਂ ਵਾ ਗਾਰਾ ਜਿਹੜਾ ਪੰਜ ਪੰਜ ਫੁੱਟ ਛੇ ਛੇ ਫੁੱਟ ਉਹ ਕੱਢਣਗੇ, ਫਿਰ ਜਾ ਕੇ ਕਣਕ ਬੀਜੀ ਜਾਊਗੀ। ਉੱਧਰ ਤੇ ਸਤੰਬਰ ਦੇ ਵਿੱਚ ਤੇ ਆ ਜਾਂਦੀ ਪਰਮਲ ਆ ਜਾਂਦੀ, ਮਤਲਬ ਇਹਨਾਂ ਦਿਨਾਂ 'ਚ ਪਰਮਲ ਆ ਜਾਂਦੀ ਹੈਗੀ, ਅਗੇਤੀ ਬੀਜੀ ਜਾਂਦੀ ਹੈ। ਫਿਰ ਝੋਨਾ ਆਉਣਾ ਅਕਤੂਬਰ 'ਚ, ਤੇ ਪਹਿਲੀ ਅਕਤੂਬਰ ਤੋਂ ਤੇ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਜਾਂਦੀ, ਫਿਰ ਬੰਦਾ ਦੋ ਤਿੰਨ ਮਹੀਨੇ ਲਾ ਕੇ ਫਿਰ ਕਣਕ ਦੀ ਬਿਜਾਈ ਸ਼ੁਰੂ ਹੋ ਜਾਂਦੀ। ਤੇ ਇਹ ਤਾਂ ਘੱਟੋ ਘੱਟ ਅਗਲੀਆਂ ਦੋ ਤਿੰਨ ਫਸਲਾਂ ਦਾ ਜਿਹੜਾ ਵਾ ਨੁਕਸਾਨ ਹੋ ਗਿਆ। ਸਰਕਾਰ ਨੂੰ ਭਰ ਭਰਪਾਈ ਕਰਨੀ ਚਾਹੀਦੀ ਹੈ। ਹੁਣ ਦੇਖਦੇ ਕਿ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਆ ਰਹੇ ਨੇ, ਚਾਰ ਵਜੇ ਉਹਨਾਂ ਪਹੁੰਚ ਜਾਣਾ, ਦੌਰਾ ਕਰਨਾ ਹੈਗਾ, ਤੇ ਉਹਦੇ 'ਚ ਜਿਹੜੇ ਨੇ ਆਪਣਾ ਕਿੰਨੀ ਸਾਨੂੰ ਮਦਦ ਦੇ ਕੇ ਜਾਂਦੇ ਨੇ। ਅੱਜ ਤੇ ਚਲੋ ਅਨਾਉਂਸਮੈਂਟ ਨਹੀਂ ਕਰਨਗੇ, ਹੋ ਸਕਦਾ ਕਿ ਬਾਅਦ 'ਚ ਭਾਰਤ ਸਰਕਾਰ ਕੈਬਨਿਟ ਮੀਟਿੰਗ ਆਵੇ, ਕੈਬਨਿਟ ਮੀਟਿੰਗ ਦੇ ਵਿੱਚ ਡਿਸਾਈਡ ਕਰਨਗੇ। ਪਰ ਜਿਹੜੇ ਮੁੱਖ ਮੰਤਰੀ bhagwant mann ਕਿਉਂਕਿ ਬਿਮਾਰ ਨੇ, ਅੱਜ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਜਾਣਾ ਸੀ ਅੱਜ ਉੱਥੇ, ਪਰ ਉਹਨਾਂ ਦੀ ਜਿਹੜੀ ਸਿਹਤ ਜਿਹੜੀ ਆ ਉਹ ਆਗਿਆ ਨਹੀਂ ਦਿੰਦੀ ਹੈਗੀ, ਪਰ ਉਹਨਾਂ ਨੇ ਸੁਨੇਹਾ ਭੇਜ ਦਿੱਤਾ ਹੈਗਾ ਇਸ ਮਸਲੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਮੈਂ ਆਉਣਾ ਤਾਂ ਚਾਹੁੰਦਾ ਸੀ ਲੇਕਿਨ ਹਾਲਾਤ ਮੇਰੇ ਨਹੀਂ, ਸਿਹਤ ਮੈਨੂੰ ਆਗਿਆ ਨਹੀਂ ਦਿੰਦੀ। ਉਹਨਾਂ ਨੇ ਰਾਤ ਹੀ ਜਿਹੜਾ ਵਾ ਉਹ ਟਵੀਟ ਕਰ ਦਿੱਤਾ ਸੀ ਮੁੱਖ ਮੰਤਰੀ bhagwant mann, ਔਰ ਕੱਲ੍ਹ ਉਹਨਾਂ ਦੇ ਉੱਥੋਂ ਹੀ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀ ਮੀਟਿੰਗ ਵੀ ਕੀਤੀ ਔਰ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਨਾ। ਉਹ ਉਹ ਜਿਹੜਾ ਉਹਨਾਂ ਨੇ ਫੈਸਲਾ ਲਿ ਜਿਹੜਾ ਜਿਹੜਾ ਫੈਸਲਾ ਵੀ ਜਿਹੜਾ ਲਿਆ ਗਿਆ ਉਹ ਵੀ ਉਹਨਾਂ ਨੇ ਵਧੀਆ ਲਿਆ ਹੈਗਾ ਵੀ ਜੇ ਜਿਹਦੀ ਜਿਹਦੇ ਖੇਤ ਉਹਦੀ ਰੇਤ ਨਾ। ਉਹ ਕਹਿੰਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਕੱਲ੍ਹ ਪੰਜਾਬ ਆ ਰਹੇ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ, ਮੇਰੀ ਸਿਹਤ ਠੀਕ ਨਹੀਂ ਹੈ, ਨਹੀਂ ਤਾਂ ਮੈਂ ਖੁਦ ਆ ਕੇ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦਾ ਮੁਆਇਨਾ ਕਰਵਾਉਂਦਾ। ਮੈਂ ਉਮੀਦ ਕਰਦਾ ਕਿ ਪ੍ਰਧਾਨ ਮੰਤਰੀ ਜੀ ਪੰਜਾਬ ਅਤੇ ਪੰਜਾਬੀਆਂ ਨੂੰ ਕੁਦਰਤੀ ਆਫਤ ਤੋਂ ਹੋਏ ਨੁਕਸਾਨ ਨੂੰ ਰਾਹਤ ਦੇਣ ਲਈ ਕੁਝ ਨਾ ਕੁਝ ਵਧੀਆ ਪੈਕੇਜ ਜਾਂ ਐਲਾਨ ਕਰਕੇ ਜਾਣਗੇ ਨਾ। ਇਹ ਇਹ ਜਿਹੜੀ ਉਹਨਾਂ ਨੇ ਕੀਤੀ ਹੈ, ਕਿਉਂਕਿ ਇਸ ਟਾਈਮ ਉਹ ਬੈੱਡ ਤੇ ਨੇ, ਉਹ ਹੋ ਸਕਦਾ ਕਿ ਪਰਸੋਂ ਇੱਕ ਦੋ ਦਿਨ ਦੇ ਵਿੱਚ ਉਹ ਤੇ ਡਾਕਟਰਾਂ ਨੇ ਦੇਖਣਾ ਕਦੋਂ ਛੁੱਟੀ ਮਿਲਣੀ। ਲੇਕਿਨ ਫਿਲਹਾਲ ਮੈਨੂੰ ਲੱਗਦਾ ਕਿ ਜਿੰਨੇ ਲੋਕ ਆ ਸਿੰਗਰ ਜਿਹੜੇ ਨੇ ਉਹ ਸਾਡੇ ਟੌਪ ਤੇ ਜਿਨ੍ਹਾਂ ਨੇ ਮਦਦ ਕੀਤੀ, ਪੰਜਾਬੀ ਸਿੰਗਰ ਹੋ ਗਏ, ਪੰਜਾਬੀ ਭਾਈਚਾਰਾ ਹੋ ਗਿਆ, ਫਿਰ ਸਰਕਾਰਾਂ ਤੇ ਫਿਰ ਪੋਲੀਟੀਕਲ ਪਾਰਟੀਆਂ, ਮਤਲਬ ਹਰ ਇੱਕ ਨੇ। ਮੈਨੂੰ ਲੱਗਦਾ ਪੋਲੀਟੀਕਲ ਪਾਰਟੀਆਂ 'ਚ ਵੀ ਅਗਰ ਇੰਡੀਵਿਜੂਅਲ ਤੌਰ ਤੇ ਦੇਖਿਆ ਜਾਵੇ, ਇਸ ਹੜ੍ਹ ਦੇ ਵਿੱਚ ਜਿੰਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੀ ਮਦਦ ਕੀਤੀ ਆ, ਉਹਨਾਂ ਖੁਦ ਕੀਤੀ ਆ ਜਾਂ ਉਹਨਾਂ ਦੇ ਪਾਰਟੀ ਨੇ ਕੀਤੀ ਜਾਂ ਉਹਨਾਂ ਦੇ ਲੀਡਰਾਂ ਕੀਤੀ, ਕਿੰਨਾ ਉਹਨਾਂ ਨੇ ਡੀਜ਼ਲ ਵੰਡਿਆ। ਉਹਨਾਂ ਨੇ ਤਾਂ ਸ਼ਾਇਦ ਤਿੰਨ ਮਹੀਨੇ ਦਾ ਪਲਾਨ ਵੀ ਕਰ ਦਿੱਤਾ ਕਿ ਕਣਕ ਦੀ ਬਿਜਾਈ ਤੱਕ ਵੀ ਜ਼ਮੀਨਾਂ ਪੱਧਰੀਆਂ ਕਰਨੀਆਂ, ਬੀਜ ਦੇਣੇ, ਟਰੈਕਟਰਾਂ ਪ੍ਰਬੰਧ ਕਰਕੇ। ਮੈਨੂੰ ਲੱਗਦਾ ਕਿ ਇਹ ਇਸ ਔਖੀ ਘੜੀ ਦੇ ਵਿੱਚ ਪੰਜਾਬੀ ਸਾਰੇ ਜਿਹੜੇ ਨੇ ਕਮਾਲ ਦੇ ਰਹੇ ਨੇ, ਬੜਾ ਉਹਨਾਂ ਨੇ ਆਪਣਾ ਜਜ਼ਬਾ ਦਿਖਾਇਆ। ਪੂਰੀ ਦੁਨੀਆ ਇਸੇ ਕਰ ਅਫਗਾਨਿਸਤਾਨ ਦੇ ਜਿਹੜੇ ਰਾਸ਼ਟਰਪਤੀ ਉਹਨਾਂ ਨੇ ਵੀ ਇਸ ਮੌਕੇ ਗੱਲ ਕੀਤੀ ਹੈਗੀ ਔਰ ਪੰਜਾਬੀਆਂ ਦੇ ਜਜ਼ਬੇ ਦੀ, ਜੋਸ਼ ਦੀ। ਔਰ ਰਵੀਸ਼ ਕੁਮਾਰ ਹੋਣੀ ਜਿਹੜੇ ਇੰਡੀਆ ਦੇ ਬਿਹਤਰੀਨ ਜਰਨਲਿਸਟ, ਉਹਨਾਂ ਨੇ ਵੀ ਹੜ੍ਹਾਂ ਨੂੰ ਲੈ ਕੇ ਉਹਨਾਂ ਨੇ ਕੀਤਾ ਕਿ ਮੈਂ ਹਾਂ ਪੰਜਾਬ, ਹਨਾ, ਉਹਨਾਂ ਨੇ ਬਹੁਤ ਵੱਡਾ ਜਿਹੜਾ ਵਾ ਸੰਦੇਸ਼ ਦਿੱਤਾ ਹੈਗਾ। ਔਰ ਮੈਨੂੰ ਲੱਗਦਾ ਕਿ ਇਸ ਮੌਕੇ ਜਿਹੜੇ ਸਾਡਾ ਪੰਜਾਬੀ ਭਾਈਚਾਰਾ ਤੇ ਵਧਾਈ ਦਾ ਪਾਤਰ, ਪਰ ਜਿਹੜੇ ਸਾਡੇ ਸਿੰਗਰ ਦੇ ਐਕਟਰ ਨੇ ਉਹ ਵਾਕਈ ਵਧਾਈ ਦੇ ਪਾਤਰ ਕਿ ਉਹਨਾਂ ਔਖੀ ਘੜੀ ਦੇ ਵਿੱਚ ਜਿਹੜਾ ਵਾ ਪੰਜਾਬੀਆਂ ਦਾ ਜਿਹੜਾ ਵਾ ਉਹਨਾਂ ਨੂੰ ਜਿਹੜਾ ਵਾ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਆਰਥਿਕ ਪੱਖੋਂ ਜਿਹੜੀ ਆ ਮਦਦ ਕੀਤੀ, ਔਰ ਕਈਆਂ ਨੇ ਬਾਅਦ 'ਚ ਵੀ ਕਰਨੀ ਹੈਗੀ ਰਾਹਤ ਬਾਅਦ ਦੇ ਵਿੱਚ ਬੜੀ ਜ਼ਰੂਰੀ ਹੈ।
ਜੀ,
ਤੇ ਉਹ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਸਿੰਗਰ ਉਹ ਕਮਾਲ ਦੇ ਨੇ, ਮਤਲਬ ਉਹਨਾਂ ਨੇ ਕਸਰਾਂ ਨਹੀਂ ਕੋਈ ਰਹਿਣ ਦਿੱਤੀਆਂ ਹੈਗੀਆਂ ਤੇ ਉਲਾਂਭੇ ਵੀ ਤਾਰ ਦਿੱਤੇ ਹੈਗੇ ਨੇ। ਮਤਲਬ ਹਰ ਔਖੀ ਘੜੀ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਦਾ, ਚਾਹੇ ਉਹ ਕਿਸਾਨ ਹੋਣ ਚਾਹੇ ਇਹ ਲੋਕ ਨੇ, ਉਹਨਾਂ ਨੇ ਪਿੱਛਾ ਨਹੀਂ ਦਿਖਾਇਆ ਗਿਆ, ਅੱਗੇ ਵੱਧ ਚੜ੍ਹ ਕੇ ਜਿਹੜਾ ਵਾ ਉਹਨਾਂ ਨੇ ਸੇਵਾ ਕਹਿ ਲਓ ਕਹਿ ਲਓ ਜਾਂ ਮਦਦ ਕਹਿ ਲਓ ਜਾਂ ਸਹਾਇਤਾ ਕਹਿ ਲਓ, ਪਰ ਉਹਨਾਂ ਨੇ ਕਮਾਲ ਦੀ ਜਿਹੜਾ ਵਾ ਇਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦਿੱਤਾ ਗਿਆ।
ਜੀ, ਬਹੁਤ ਸ਼ੁਕਰੀਆ। ਤਾਂ ਪੰਜਾਬ ਦੇ ਕਲਾਕਾਰਾਂ ਦੀ ਗੱਲ ਕਰੀਏ ਜਾਂ ਹੋਰ ਕਈ ਭਾਈਚਾਰਿਆਂ ਦੀ, ਸਾਰਿਆਂ ਦੇ ਮਦਦਗਾਰ ਹੱਥ ਅੱਗੇ ਆਏ ਨੇ। ਪਰ ਇੱਥੇ ਇੱਕ ਖਾਸ ਗੱਲ, ਇੱਕ ਖਾਸ ਬੇਨਤੀ ਅਸੀਂ ਵੀ ਕਰਨਾ ਚਾਹਾਂਗੇ ਕਿ ਜਿਹੜਾ ਮੁੜ ਵਸੇਬੇ ਦੀ ਗੱਲ ਤੁਰਨੀ, ਉਸ ਦੇ ਵਿੱਚ ਇਕਸਾਰਤਾ ਦੇ ਨਾਲ ਮਦਦ ਹੋਵੇ, ਨਾ ਹੋਵੇ ਕਿ ਕੁਝ ਲੋੜਵੰਦ ਜਾਂ ਆਮ ਜਾਂ ਛੋਟੇ ਕਿਸਾਨ ਜਾਂ ਮਜ਼ਦੂਰ, ਖਾਸ ਕਰਕੇ ਮਜ਼ਦੂਰਾਂ ਦੀ ਗੱਲ ਘੱਟ ਹੋ ਰਹੀ ਹੈ, ਕਿਸਾਨਾਂ ਨੂੰ ਤਾਂ ਪੈਲੀਆਂ ਦੇ ਹਿਸਾਬ ਨਾਲ ਮੁਆਵਜ਼ਾ ਮਿਲ ਜਾਣਾ, ਪਰ ਜਿਹੜੇ ਮਜ਼ਦੂਰ, ਖੇਤ ਮਜ਼ਦੂਰ ਨੇ, ਉਹਨਾਂ ਦੀ ਮਦਦ ਕਿਵੇਂ ਕੀਤੀ ਜਾਵੇ, ਇਸ ਬਾਰੇ ਵੀ ਖਾਸ ਤਰ੍ਹਾਂ ਸੋਚਣ ਦੀ ਲੋੜ ਹੈ, ਪਲਾਨ ਕਰਨ ਦੀ ਲੋੜ ਹੈ ਤੇ ਇਸ ਬਾਰੇ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦਿੱਤਾ ਜਾਵੇਗਾ, ਅਸੀਂ ਇਹੀ ਉਮੀਦ ਕਰਦੇ ਹਾਂ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਕਿਵੇਂ ਮਦਦ ਕੀਤੀ ਜਾ ਸਕਦੀ ਹੈ? ਆਪਣੇ ਆਪਣੇ ਸੁਝਾਅ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।